Indian Tv News Punjab, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ Indian Tv News Punjab. ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਅੱਜ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਬਲਾਕ ਡੇਰਾਬੱਸੀ ਪ੍ਰਧਾਨ ਲਖਵਿੰਦਰ ਸਿੰਘ ਹੈਪੀ ਮਲਕਪੁਰ ਦੀ ਰਹਿਨੁਮਾਈ ਹੇਠ ਡੇਰਾਬੱਸੀ ਐਸਡੀਐਮ ਦਫ਼ਤਰ ਬਾਹਰ ਧਰਨਾ ਦਾ ਪ੍ਰਦਰਸ਼ਨ ਕੀਤਾ ਗਿਆ ਅਤੇ ਜਥੇਬੰਦੀ ਵੱਲੋਂ ਪੰਜਾਬ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ ਦੇ ਕਿਸਾਨ ਪ- ਪੱਖੀ ਨੀਤੀ ਲਾਗੂ ਕਰਵਾਉਣ ਲਈ ਤੇ ਹੋਰ ਰਹਿੰਦੀਆਂ ਕਿਸਾਨੀ ਮੰਗਾਂ ਲਈ ਜਥੇਬੰਦੀ ਵੱਲੋਂ ਪੰਜਾਬ ਸਰਕਾਰ ਦੇ ਨਾਮ ਮੰਗ ਪ੍ਰ- ਪੱਤਰ ਦਿੱਤਾ ਗਿਆ। ਆਪ ਸਭ ਜਥੇਬੰਦੀ ਦੇ ਆਗੂ ਸਾਹਿਬਾਨ, ਪਿੰਡ ਇਕਾਈ ਦੇ ਪ੍ਰਧਾਨ ਲਖਵਿੰਦਰ ਸਿੰਘ ਹੈਪੀ ਮਲਕਪੁਰ, ਗੁਰਚਰਨ ਸਿੰਘ ਤੋੜਾ, ਕਰਨੈਲ ਸਿੰਘ, ਗੁਰਭ- ਗੁਰਭਜਨ ਸਿੰਘ ਧਰਮਗੜ੍ਹ, ਜਸਵੰਤ ਸਿੰਘ ਕੁਰਲੀ, ਤਰਵਿੰਦਰ ਸਿੰਘ ਜੋਲਾ, ਸੀਸ ਰਾਮ ਨੰਬਰਦਾਰ, ਅਮਰਜੀਤ ਸਿੰਘ ਆਦਿ ਹਾਜ਼ਰ ਸਨ। ਰਿਪੋਰਟਰ ਪਰਮਜੀਤ ਸਿੰਘ, ਡੇਰਾਬੱਸੀ।
ਪ੍ਰਧਾਨ ਜੀ, ਅੱਜ ਕਿਆ ਮੁੱਦਾ, ਕਿਹੜੇ ਮੁੱਦੇ ਤੇ ਅੱਜ ਤੁਸੀਂ ਧਰਨਾ ਲਾਇਆ, ਇਹ ਜਰਾ ਸਾਨੂੰ ਵਿਸਤਾਰ ਨਾਲ ਜਾਣਕਾਰੀ ਦਿਓ ਇਹਦੀ।
ਜਿਹੜੀ ਜੀ ਆਪਣੀ ਇਹ ਨਾ ਪੰਜਾਬ ਸਰਕਾਰ ਹੈ ਨਾ, ਇਹ ਸੈਂਟਰ ਦੀ ਨਾਲ ਘਿਓ ਖਿਚੜੀ ਹੋਈ ਹੋਈ ਹੈ। ਜੋ ਸੈਂਟਰ ਕਹਿੰਦਾ, ਸੀਐਮ ਸਾਹਿਬ ਉਧਰ ਨੂੰ ਤੁਰੇ ਹੋਏ ਆ। ਇਹਨੂੰ ਪੰਜਾਬ ਦਾ ਕੋਈ ਫਿਕਰ ਨਹੀਂ। ਜਿਹੜੀ ਇਹ ਗੱਲਾਂ ਕਰਦੇ ਸੀ ਜਦੋਂ ਲੋਕਾਂ ਦੀ ਵੋਟਾਂ ਲੈਣੀ ਸੀ, ਮੈਂ ਪੰਜਾਬ ਦਾ ਪੁੱਤ ਹਾਂ, ਮੈਂ ਕਿਸਾਨੀ ਕਿਸਾਨ ਦਾ ਪੁੱਤ ਹਾਂ, ਉਹ ਕਿਤੇ ਨੇੜੇ ਤੇੜੇ ਵੀ ਨਜ਼ਰ ਨਹੀਂ ਆਉਂਦੀ ਇਹਨਾਂ ਦੇ। ਜਿਹੜੀ ਜਥੇਬੰਦੀਆਂ ਨੇ ਖਰੜਾ ਤਿਆਰ ਕਰਕੇ ਦਿੱਤਾ ਸੀ ਇਹਨਾਂ ਨੂੰ ਪੰਜਾਬ ਦੀ ਖੇਤੀ ਨੀਤੀ ਦਾ, ਉਹਨੂੰ ਲਾਗ- ਅ, ਲਾਗੂ ਕਰਨ 'ਚ ਇਹ ਆਣਾ ਕਣਾ ਕਰ ਰਹੇ ਨੇ, ਟਾਲ ਮਟੋਲ ਕਰ ਰਹੇ ਨੇ। ਜਿਹੜੀ ਆਪਣੀ ਕਾਰਪੋਰੇਟ ਘਰਾਣਿਆਂ ਨਾਲ ਮਿਲ ਕੇ ਖੇਤੀ ਨੀਤੀ ਤਿਆਰ ਕਰੀ ਹੈ, ਇਹਨੂੰ ਉਹਨੂੰ ਲਾਗੂ ਕਰਨ ਤੇ ਉਹਦੇ ਤਾਕ 'ਚ ਨੇ। ਉਹ ਆਪਾਂ ਨੇ ਹੋਣ ਨਹੀਂ ਦੇਣੀ। ਜਥੇਬੰਦੀਆਂ ਪੰਜਾਬ ਦੀ ਪੂਰੀ ਕਾਇਮ ਨੇ, ਆਪਾਂ ਡਟ ਕੇ ਵਿਰੋਧ ਕਰੂੰਗੇ। ਜਿਹੜੀ ਜ- ਕਿਸਾਨਾਂ ਦੇ ਪੱਖੀ ਖੇਤੀ ਨੀਤੀ ਆ, ਉਹਨੂੰ ਅਨਾਉਂਸ ਕਰੋ ਤੁਸੀਂ, ਉਹਨੂੰ ਲਾਗੂ ਕਰੋ, ਅਸੀਂ ਸਹਿਮਤ ਹਾਂ।
ਤੁਹਾਡੀ ਕੀ ਕੀ ਮੰਗਾਂ ਨੇ ਜਿਹੜੀ?
ਮੰਗਾਂ ਤਾਂ ਇਹੀ ਹੈ ਜੀ, ਇੱਕ ਤਾਂ ਐਮਐਸਪੀ ਹੈ, ਇੱਕ ਲਖੀਮਪੁਰ ਖੀਰੀ ਵਾਲਾ ਮੈਟਰ ਹੈ, ਉਹਨੂੰ ਦੋਸ਼ੀਆਂ ਨੂੰ ਸਜ਼ਾਵਾਂ, ਪਰਿਵਾਰ ਨੂੰ ਮੁਆਵਜ਼ਾ, ਤੇ ਖਾਸ ਕਰਕੇ ਐਮ ਐਮ ਐਮਐਸਪੀ ਚ ਤਾਂ ਸਾਰਾ ਹੀ ਕੁਝ ਆ ਜਾਂਦਾ, ਕਿਸਾਨ ਵੀ ਆ ਜਾਂਦਾ, ਮਜ਼ਦੂਰ ਵੀ ਆ ਜਾਂਦਾ, ਛੋਟਾ ਵ- ਵਪਾਰੀ ਵੀ ਆ ਜਾਂਦਾ ਆ। ਸਾਰਾ ਕੁਝ ਐਮਐਸਪੀ ਤੇ ਨਿਰਭਰ ਹੈ। ਜੇ ਐਮਐਸਪੀ ਇਹ ਅਨਾਉਂਸ ਕਰ ਦੇਣ ਸੈਂਟਰ ਸਰਕਾਰ, ਸਾਰੇ ਹੀ ਝਮੇਲੇ ਖਤਮ ਨੇ ਜੀ।